ਜਿੱਥੇ punjab ਅਤੇ ਪੰਜਾਬੀ ਜੁੱਤੀ ਦੀ ਗੱਲ ਹੋਵੇ, ਉੱਥੇ ਹੋਰ ਕਿਸੇ ਵੀ ਚੀਜ਼ ਦੀ ਚਮਕ ਫਿੱਕੀ ਲੱਗਦੀ ਹੈ। ਇਸੇ ਕਾਰਨ ਸਿਰਫ ਦੇਸ਼ੀ ਹੀ ਨਹੀਂ ਬਲਕਿ ਵਿਦੇਸ਼ੀ ਵੀ punjab ਆ ਕੇ ਪੰਜਾਬੀ ਜੁੱਤੀ ਦੀ ਮੰਗ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਸਿਰਫ ਪੰਜਾਬੀ ਜੁੱਤੀ ਹੀ ਨਹੀਂ ਬਲਕਿ ਲਹਿੰਦੇ punjab ਯਾਨੀ ਕਿ ਪਾਕਿਸਤਾਨ ਦੀ ਧੌੜੀ ਜੁੱਤੀ ਵੀ ਆਪਣੀ ਇੱਕ ਵੱਖਰੀ ਪਹਿਚਾਣ ਅਤੇ ਖਾਸੀਅਤ ਰੱਖਦੀ ਹੈ। ਪਰ ਬਹੁਤ ਅਫਸੋਸ ਦੀ ਗੱਲ ਹੈ ਕਿ ਹੁਣ punjab ਵਾਂਗ ਹੀ ਪੰਜਾਬੀ ਜੁੱਤੀ ਅਤੇ ਪੰਜਾਬੀ ਜੁੱਤੀਆਂ ਬਣਾਉਣ ਵਾਲੇ ਕਾਰੀਗਰਾਂ ਨੂੰ ਵੀ ਮਾੜੀ ਨਜ਼ਰ ਲੱਗ ਗਈ ਹੈ, ਕਿਉਂਕਿ ਅੱਜ ਕੱਲ੍ਹ ਦੇ ਲੋਕ ਪੰਜਾਬੀ ਜੁੱਤੀ ਦੀ ਬਜਾਏ ਬੂਟ ਅਤੇ ਬ੍ਰਾਂਡਡ ਸੈਂਡਲਾਂ ਨੂੰ ਤਰਜੀਹ ਦੇ ਰਹੇ ਨੇ। ਇਸ ਮੌਕੇ ਕਾਰੀਗਰ ਕਿਵੇਂ ਆਪਣਾ ਦੁੱਖ ਸੁਣਾ ਰਹੇ ਨੇ, ਤੁਹਾਨੂੰ ਸੁਣਾਉਂਦੇ ਹਾਂ।
ਹੁਣ ਤਾਂ ਸਿਰਫ ਪੱਟੀ ਤੇ firozpur ਸ਼ਹਿਰ ਦੇ ਵਿੱਚ ਹੀ ਰਹਿ ਗਈ jutti, ਜੋ ਮੇਨ ਬਣਦੀ ਹੈ ਸਾਦੀ ਜੁੱਤੀ, ਜਿਹਨੂੰ ਲੋਕ ਅੱਜ ਵੀ ਪਸੰਦ ਕਰਦੇ ਆ। ਵੱਟ ਵਾਲੀ ਜੁੱਤੀ ਹੁੰਦੀ, ਬਹੁਤ ਵਧੀਆ ਹੰਡਦੀ ਹੈ। ਗਰਮੀਆਂ 'ਚ ਤਾਂ ਖਾਸ ਕਰਕੇ ਬਹੁਤ ਵਧੀਆ ਹੰਡਦੀ ਹੈ।
ਸਰ, ਤੁਸੀਂ ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ ਜੁੱਤੀਆਂ ਦਾ?
ਮੈਂ 30 ਸਾਲਾਂ ਤੋਂ ਕੰਮ ਕਰ ਰਿਹਾ ਹਾਂ।
ਤੇ ਸਰ, ਜੁੱਤੀਆਂ ਪਹਿਲਾਂ ਕਿੰਨੇ ਕਾਫੀ ਕਾਰੀਗਰ ਸੀ ਧੋੜੀ ਜੁੱਤੀ ਦੇ, ਹੁਣ ਇੱਕੋ ਦਮ ਹੀ ਕੰਮ ਘਟ ਗਿਆ, ਕੀ ਕਾਰਨ ਕੀ ਹੈ ਜੀ?
ਕਾਰਨ ਇਹ ਹੈ ਕਿ ਜੋ ਕਾਰੀਗਰ ਬੰਦਾ ਹੈ, ਉਹਨੂੰ ਵਿਚਾਰੇ ਨੂੰ ਲੇਬਰ ਨਹੀਂ ਪੂਰੀ ਮਿਲਦੀ। ਜੁੱਤੀ ਮਹਿੰਗੀ ਹੋਣ ਕਾਰਨ ਉਹਨਾਂ ਦੇ ਆਉਣ ਵਾਲੇ ਜਿਹੜੇ ਬੱਚੇ, ਉਹ ਤਾਂ ਇਸ ਕੰਮ ਨੂੰ ਹੱਥ ਨਹੀਂ ਲਾਉਣਗੇ। ਜਿਹੜੇ ਗਿਣੇ ਚੁਣੇ ਕਾਰੀਗਰ ਰਹਿ ਗਏ, ਉਹੀ ਕੰਮ ਕਰਦੇ ਪਏ ਆ। ਤੇ ਚਮੜਾ ਮਹਿੰਗਾ ਹੋ ਗਿਆ ਤੇ ਜੁੱਤੀ ਹੁਣ ਆਉਣ ਵਾਲੇ ਟਾਈਮ 'ਚ ਮਹਿੰਗੀ ਹੋਏਗੀ, ਕਿਉਂਕਿ ਇਹਨਾਂ ਦੇ ਕਾਰੀਗਰ ਜਿਹੜੇ ਚੰਗੀ ਜੁੱਤੀ ਪਾਉਣ ਵਾਲਿਆਂ ਨੂੰ ਜੁੱਤੀ ਚੰਗੀ ਮਿਲੇਗੀ ਤਾਂ ਮਹਿੰਗੀ ਹੀ ਮਿਲੇਗੀ।
ਵੈਸੇ ਤਾਂ ਕਿਹਾ ਜਾਂਦਾ ਹੈ ਕਿ ਨਵਾਂ 9 ਦਿਨ ਅਤੇ ਪੁਰਾਣਾ 100 ਦਿਨ, ਪਰ ਫਿਰ ਵੀ ਅੱਜ ਲੋਕ ਪੁਰਾਣੀਆਂ ਜੁੱਤੀਆਂ ਦੀ ਥਾਂ ਨਵੇਂ ਫੈਸ਼ਨ ਨੂੰ ਦੇ ਰਹੇ ਨੇ। ਉੱਥੇ ਹੀ firozpur ਦੇ ਕਾਰੀਗਰ ਰਾਜੂ ਨੇ ਆਖਿਆ ਹੈ ਕਿ ਪੰਜਾਬੀ ਜੁੱਤੀ ਅਤੇ ਪਾਕਿਸਤਾਨ ਦੀ ਮਸ਼ਹੂਰ ਧੌੜੀ ਜੁੱਤੀ punjab ਦੇ ਵਿੱਚੋਂ ਲੁਪਤ ਹੁੰਦੀ ਜਾ ਰਹੀ ਹੈ। ਖਾਲਸ ਚਮੜੇ ਨਾਲ ਬਣਨ ਵਾਲੀ ਇਸ ਜੁੱਤੀ ਦੇ ਲੋਕ ਤਾਂ ਦੀਵਾਨੇ ਨੇ, ਪਰ ਇਸ ਨੂੰ ਬਣਾਉਣ ਵਾਲੇ ਕਾਰੀਗਰ ਨਹੀਂ ਬਚੇ।
ਮੈਂ ਪਾਕਿਸਤਾਨੀ ਸੌਫਟੀ ਦੀਆਂ ਧੌੜੀ ਦੀਆਂ ਬਣਾ ਰਿਹਾ।
ਸਰ, ਕਿੰਨੇ ਚਿਰ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
42 ਸਾਲ ਹੋ ਗਏ।
ਧੋੜੀ ਜੁੱਤੀ ਸਭ ਤੋਂ ਪਹਿਲਾਂ ਕਿੱਥੇ ਬਣਦੀ ਸੀ?
ਦੇਖੋ ਜੀ, ਸ਼ੁਰੂਆਤ ਤਾਂ ਪੱਟੀ ਤੋਂ ਹੋਈ ਹੈ, ਪਰ ਪੱਟੀ ਤੋਂ ਪਹਿਲਾਂ ਪਾਕਿਸਤਾਨ ਤੋਂ ਵੈਸੇ ਚੱਲੀਆਂ ਸੀ ਜੁੱਤੀਆਂ, ਜਿਹੜੀਆਂ ਮਤਲਬ ਇੱਥੇ ਉਹਨਾਂ ਦੀ ਨਕਲ ਕਰਕੇ ਅਤੇ ਪੱਟੀ ਵਾਲੇ ਜਾਂ ਮੱਖੂ ਵਾਲੇ, firozpur ਵਾਲੇ ਤਿਆਰ ਕਰਨ ਲੱਗ ਪਏ।
ਸਰ, ਵੇਖਿਆ ਜਾ ਰਿਹਾ ਕਿ ਦਿਨੋਂ ਦਿਨ ਕੰਮ ਘੱਟਦਾ ਜਾ ਰਿਹਾ ਧੋੜੀ ਜੁੱਤੀ ਦਾ, ਖਾਸ ਕਰ firozpur ਨੂੰ ਵੇਖਣ ਨੂੰ ਮਿਲਦਾ ਪਿਆ ਧੋੜੀ ਜੁੱਤੀ ਦਾ, ਇਹ ਕੀ ਕਾਰਨ ਆ?
ਦੇਖੋ ਜੀ, ਮਟੀਰੀਅਲ ਮਹਿੰਗਾ, ਕਾਰੀਗਰ ਬਣਾਉਣ ਵਾਲੇ ਹੈ ਨਹੀਂ, ਨਵੀਂ ਪਨੀਰੀ ਕੰਮ ਨਹੀਂ ਕਰਦੀ।
ਬੱਚੇ ਅੱਜ ਕੱਲ੍ਹ ਦੇ ਕਹਿੰਦੇ ਅਸੀਂ ਜੋੜੇ ਨਹੀਂ ਬਣਾਉਣੇ, ਹੋਰ ਕੋਈ ਕੰਮ ਕਰ ਲਾਂਗੇ, ਪੜ੍ਹ ਲਿਖ ਲਵਾਂਗੇ ਜਾਂ ਕੋਈ ਨੌਕਰੀ ਕਰ ਲਾਂਗੇ ਜਾਂ ਕੋਈ ਪ੍ਰਾਈਵੇਟ ਕੰਮ ਕਰ ਲਾਂਗੇ। ਬਾਕੀ ਗੱਲ ਇਹ ਹੈ ਜੀ, ਹੌਲੀ ਹੌਲੀ ਕੰਮ ਘੱਟ ਰਿਹਾ। ਜਿਹੜੇ ਬਜ਼ੁਰਗ ਨੇ ਉਹ ਰੱਬ ਨੂੰ ਪਿਆਰੇ ਹੋਈ ਜਾ ਰਹੇ ਨੇ, ਕੁਝ ਕੰਮ ਛੱਡੀ ਜਾ ਰਹੇ ਨੇ, ਕੋਈ ਬਿਮਾਰ ਨੇ, ਨਵੇਂ ਬੱਚੇ ਕੰਮ ਨਹੀਂ ਕਰ ਰਹੇ।
ਕੀ ਕਾਰਨ ਆ ਸਰ?
ਕੰਮ ਹੈ ਵੀ ਇਹਦੇ 'ਚ ਕਮਾਈ ਨਹੀਂ, ਇਹਦੇ 'ਚ ਕੁਛ ਬਚਦਾ ਬੁਚਦਾ ਨਹੀਂ। ਆਮ ਦਿਹਾੜੀ ਮਜ਼ਦੂਰੀ ਵਾਲਾ ਬੰਦਾ ਵੀ 500 600 ਰੁਪਏ ਦਾ ਕੰਮ ਕਰ ਲੈਂਦਾ, ਇਹਦੇ 400 ਰੁਪਏ ਦਿਹਾੜੀ ਬਣਦੀ, 400 ਰੁਪਏ 'ਚ ਗੁਜ਼ਾਰਾ ਨਹੀਂ ਹੁੰਦਾ।
ਹੁਣ ਤੁਹਾਨੂੰ ਪੰਜਾਬੀ ਅਤੇ ਪਾਕਿਸਤਾਨੀ ਧੌੜੀ ਜੁੱਤੀ ਦੇ ਸ਼ੌਕੀਨਾਂ ਨਾਲ ਮਿਲਵਾਉਂਦੇ ਹਾਂ, ਜੋ ਕਿ ਪਿਛਲੇ ਤਕਰੀਬਨ 18 ਤੋਂ 20 ਸਾਲ ਪਹਿਲਾਂ ਤੋਂ ਇਸ ਜੁੱਤੀ ਨੂੰ ਪਾਉਣਾ ਸ਼ੁਰੂ ਕੀਤਾ ਸੀ ਅਤੇ ਅੱਜ ਵੀ ਇਸ ਪੰਜਾਬੀ ਜੁੱਤੀ ਦੇ ਸ਼ੌਕੀਨ ਨੇ। ਇਹਨਾਂ ਨੇ ਦੱਸਿਆ ਕਿ ਇਸ ਜੁੱਤੀ ਦੇ ਕੀ ਕੀ ਫਾਇਦੇ ਨੇ।
ਕਿਹੜੀ ਜੁੱਤੀ ਲੈਤੀ ਤੁਸੀਂ?
punjabi jutti.
ਧੌੜੀ ਤਲੇ ਵਾਲੀ?
ਥੌੜੀ ਦੇ ਥੱਲੇ ਵਾਲੀ।
ਕਿੰਨੇ ਚਿਰ ਹੋ ਗਿਆ ਤੁਹਾਨੂੰ ਜੁੱਤੀ ਪਾਉਂਦੇ ਨੂੰ?
ਇਹ 12-13 ਸਾਲ ਹੋ ਗਏ ਪਾਉਂਦਿਆਂ ਨੂੰ।
ਕੀ ਫਾਇਦੇ ਕੀ ਨੇ ਜੁੱਤੀ ਪਾਉਣ ਦੇ?
ਜੁੱਤੀ ਪਾਉਣ ਦੇ ਫਾਇਦੇ ਬਹੁਤ ਨੇ। ਇੱਕ ਤਾਂ ਪੈਰਾਂ ਨੂੰ ਗਰਮੀ ਨਹੀਂ ਲੱਗਦੀ, ਪਸੀਨਾ ਨਹੀਂ ਆਉਂਦਾ। ਜਿਹੜੇ ਉਹ ਉੱਚੀ ਅੱਡੀ ਵਾਲੇ ਜਾਂ ਬੂਟ ਪਾ ਲਈ ਦੇ, ਉਹਨਾਂ ਪੈਰ ਹੀ ਘੁੱਟੇ ਰਹਿੰਦੇ ਨੇ। ਇਸ ਕਰਕੇ ਇਹਦਾ ਜ਼ਿਆਦਾ ਫਾਇਦਾ ਹੈ।
ਕਿਵੇਂ ਵੇਖਦੇ, ਜੁੱਤੀਆਂ ਇੱਕਦਮ ਹੀ ਘਟੀ ਜਾ ਰਹੀਆਂ ਨੇ, ਜੁੱਤੀ ਦਾ ਕਾਰੋਬਾਰ ਘਟੀ ਜਾ ਰਿਹਾ, ਚਮੜੇ ਜੁੱਤੀਆਂ ਹੀ ਖਤਮ ਹੋਈ ਜਾ ਰਹੀਆਂ ਨੇ, ਰਬੜ ਸ਼ੋਲ ਆਈ ਜਾ ਰਿਹਾ, ਇਹਦਾ ਕੀ ਕਾਰਨ ਹੈ?
ਉਹ ਇਸ ਕਰਕੇ ਵੀ ਜਿਹੜੇ ਹੁਣ ਨਵੇਂ ਮੁੰਡੇ ਨੇ, ਉਹ ਦੂਜੇ ਜੀਨ ਦੀਆਂ ਪੈਂਟਾਂ ਪਾਉਣ ਕਰਕੇ ਤੇ ਦੂਜੇ ਬੂਟ ਦੇ ਹੀ ਪਾਉਣ ਲੱਗ ਪਏ ਸਾਰੇ। ਜਿਹੜੇ ਪਿੰਡਾਂ ਦੇ ਲੋਕ ਸੀ, ਉਹ ਵੀ ਤਕਰੀਬਨ ਬਜ਼ੁਰਗ ਵੀ, ਉਹ ਇੱਕ ਸਟੈਂਡ ਜਿਹਾ ਬਣ ਗਿਆ ਵੀ ਚਿੱਟੇ ਕੁੜਤੇ ਪਜਾਮੇ ਨਾਲ ਬੂਟ ਪਾਉਣ ਦਾ। ਪਰ ਫਿਰ ਵੀ ਬਹੁਤ ਬੰਦੇ ਹੈਗੇ ਨੇ ਜਿਹੜੇ ਪੰਜਾਬੀ ਜੁੱਤੀ ਨੂੰ ਜ਼ਿਆਦਾ ਸ਼ੇਅਰ ਕਰਦੇ।
ਕਾਰੀਗਰ ਵੀ। ਸਰ, ਕੀ ਨਾਮ ਹੈ ਤੁਹਾਡਾ?
ਸਿੰਦਰਪਾਲ।
ਕਿੱਥੇ ਆਏ ਤੁਸੀਂ ਅੱਜ?
ਆ ਆਪਣੇ firozpur ਸ਼ਹਿਰ।
ਕੀ ਲੈਣ ਆਏ ਜੀ?
ਜੋੜਾ ਲੈਣ।
ਕਿਹੜੀ ਜੁੱਤੀ ਲੈਣ ਆਏ?
punjabi jutti ਪਾਕਿਸਤਾਨੀ।
ਜੁੱਤੀ ਦੇ ਕਿੰਨੇ ਕੀ ਫਾਇਦੇ ਸਰ?
ਜੁੱਤੀ ਦੇ ਫਾਇਦੇ ਨੇ ਵੀ ਇੱਕ ਤਾਂ ਇਹਦੇ ਤੋਂ ਬੰਦਾ ਡਿੱਗਦਾ ਡਿੱਗਦਾ ਨਹੀਂ ਦਾ, ਇੱਕ ਇਹਦੇ ਫਾਇਦੇ ਨੇ ਤੇ ਪਸੀਨਾ ਨਹੀਂ ਆਉਂਦਾ, ਆਹ ਇਹਦੇ ਫਾਇਦੇ ਨੇ। ਤੇ ਜੇ ਉੱਚੀ ਅੱਡੀ ਵਾਲੇ ਜਿਹੜੇ ਬੂਟ ਬਾਟ ਰਹੇ, ਉਹਨਾਂ 'ਚ ਡਿੱਗਣ ਦਾ ਵੀ ਖਤਰਾ ਹੈ, ਤੇ ਇਸ ਕਰਕੇ ਪੰਜਾਬੀ ਜੁੱਤੀ ਨੂੰ ਲੋਕ ਪਸੰਦ ਕਰਦੇ ਨੇ।
ਕਿੰਨੇ ਸਾਲ ਹੋ ਗਏ ਜੁੱਤੀ ਪਾਉਂਦੇ ਨੂੰ?
ਜੁੱਤੀ ਨੂੰ ਮੈਨੂੰ ਤਕਰੀਬਨ ਹੋ ਚੱਲੇ ਨੇ 18-19 ਸਾਲ ਹੀ ਹੋ ਚੱਲੇ ਨੇ ਬਹੁਤ ਜ਼ਿਆਦਾ। ਅਸੀਂ ਤਾਂ ਜੁੱਤੀ ਪਾਉਣੇ ਆ ਪੰਜਾਬੀ ਜੁੱਤੀ ਦੇ ਆਹ ਫਾਇਦੇ ਨੇ। ਇਹਦੇ ਡਿੱਗਣ ਡੁੱਗਣ ਦਾ ਵੀ ਨਹੀਂ ਕੋਈ ਖਤਰਾ ਹੈਗਾ ਤੇ ਉਂਝ ਵੀ ਚੰਗੀ ਰਹਿੰਦੀ ਜੁੱਤੀ, ਪੈਰ ਵੀ ਸਹੀ ਰਹਿੰਦੇ ਨੇ ਇਹਦੇ 'ਚ, ਆਹ ਫਾਇਦੇ ਇਹਦੇ ਦਾ।
ਤੇ ਪਹਿਲਾਂ ਕਾਰੀਗਰ ਵੀ ਕਾਫੀ ਹੁੰਦੇ ਜੁੱਤੀਆਂ ਨੂੰ, ਕੰਮ ਵੀ ਘੱਟ ਗਿਆ।
ਕਾਰੀਗਰ ਜੀ ਚਮੜੇ ਦੇ ਹਿਸਾਬ ਨਾਲ ਕਾਰੀਗਰ ਚਮੜਾ ਮਹਿੰਗਾ ਹੁੰਦਾ ਜਾਂਦਾ ਹੈ, ਤੇ ਕੋਈ ਜਿਹੜੇ ਪੁਰਾਣੇ ਬੰਦੇ ਨੇ ਉਹ ਜੁੱਤੀ ਨੂੰ ਪਸੰਦ ਕਰਦੇ ਨੇ, ਜਿਹੜੇ ਹੁਣ ਵਾਲੇ ਜੀਨ ਦੀਆਂ ਪੈਂਟਾਂ ਪਾ ਲੈਂਦੇ ਨੇ, ਉਹਨਾਂ ਉਹ ਬੂਟਾਂ ਨੂੰ ਪਸੰਦ ਕਰਦੇ ਨੇ। ਅਜੇ ਵੀ ਜਿਹੜੇ ਪੁਰਾਣੇ ਬੰਦੇ ਨੇ, ਜਿਹੜੇ ਪਿੰਡਾਂ ਦੇ ਬੰਦੇ ਨੇ, ਉਹ ਪੰਜਾਬੀ ਜੁੱਤੀ ਨੂੰ ਪਸੰਦ ਕਰਦੇ ਨੇ।
ਇੱਕ ਪਾਸੇ ਤਾਂ ਪੰਜਾਬੀ ਗੀਤਾਂ ਵਿੱਚ ਵੀ ਕਸੂਰੀ ਜੁੱਤੀ ਦਾ ਜ਼ਿਕਰ ਹੁੰਦਾ ਹੈ, ਪਰ ਦੂਜੇ ਪਾਸੇ ਇਸ ਦਾ ਕੰਮ ਹੁਣ ਠੱਪ ਹੁੰਦਾ ਜਾ ਰਿਹਾ ਹੈ, ਕਿਉਂਕਿ ਸਮਾਨ ਦੀ ਕੀਮਤ ਜ਼ਿਆਦਾ ਹੁੰਦੀ ਜਾ ਰਹੀ ਹੈ ਤੇ ਕਾਰੀਗਰ ਦੇ ਪੱਲੇ ਕੁਝ ਵੀ ਨਹੀਂ ਬਚ ਰਿਹਾ। ਹੁਣ ਇਹ ਕਾਰੀਗਰ ਅਤੇ ਲੋਕਾਂ ਨੂੰ ਡਰ ਸਤਾਉਣ ਲੱਗਿਆ ਹੈ ਕਿ ਜੇਕਰ ਅਜਿਹੇ ਹਾਲਾਤ ਬਣੇ ਰਹੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਾਕਿਸਤਾਨੀ ਧੌੜੀ ਜੁੱਤੀ ਅਤੇ ਪੰਜਾਬੀ ਜੁੱਤੀ ਮਿਲਣੀ ਹੀ ਬੰਦ ਨਾ ਹੋ ਜਾਵੇ। ਇਸੇ ਕਾਰਨ ਅੱਜ ਸਭ ਤੋਂ ਵੱਡੀ ਜ਼ਰੂਰਤ ਹੈ ਪੰਜਾਬ, ਪੰਜਾਬੀ, ਪੰਜਾਬੀ ਸੱਭਿਆਚਾਰ ਅਤੇ ਪੰਜਾਬੀ ਵਿਰਸੇ ਨੂੰ ਸੰਭਾਲਣ ਦੀ, ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਇਸ ਜੁੱਤੀ ਦਾ ਆਨੰਦ ਮਾਣ ਸਕਣ ਅਤੇ ਇਸ ਦੀ ਪਹਿਚਾਣ ਨੂੰ ਬਰਕਰਾਰ ਰੱਖਿਆ ਜਾਵੇ।
firozpur ਤੋਂ ਰੋਹਿਤ ਦੀ ਰਿਪੋਰਟ, ETV Bharat.